ਕਿ ਆਪਾਂ ਨੂੰ ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਸਟੂਡੈਂਟ ਜਥੇਬੰਦੀਆਂ ਨੇ, ਚਾਹੇ ਉਹ ਪੋਲੀਟੀਕਲ ਪਾਰਟੀਆਂ ਨੇ, ਕੁਝ ਮੁੱਦੇ ਅਜਿਹੇ ਨੇ ਜਿਨ੍ਹਾਂ ਤੇ ਆਪਾਂ ਇਕੱਲੇ ਲੜ ਕੇ ਨਹੀਂ ਜਿੱਤ ਸਕਦੇ। ਉੱਥੇ ਪੂਰੇ ਦੇ ਪੂਰੇ ਪੰਜਾਬ ਨੂੰ, ਹਰਿਆਣਾ ਨੂੰ, ਹਿਮਾਚਲ ਨੂੰ ਇਕੱਠਾ ਹੋ ਕੇ ਸਿਰ ਜੋੜ ਕੇ ਲੜਨ ਦੀ ਲੋੜ ਪੈਣੀ ਆ। ਤੇ ਉਹ ਤੁਸੀਂ ਇਹ ਸਟੂਡੈਂਟਾਂ ਤੋਂ ਸਿੱਖੋ ਜਿਨ੍ਹਾਂ ਨੇ ਇਹ ਚੀਜ਼ ਕਰਕੇ ਦਿਖਾਈ ਹੈ ਇਸ Punjab University ਦੇ ਵਿੱਚ, ਜਿਹਦੇ ਕਰਕੇ ਅੱਜ ਕੇਂਦਰ ਸਰਕਾਰ ਨੂੰ ਝੁਕਣਾ ਪੈ ਰਿਹਾ। ਪਹਿਲਾਂ ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਲਿਆ, ਫਿਰ ਉਹਦੇ ਬਦਲੇ ਇੱਕ ਨੋਟੀਫਿਕੇਸ਼ਨ ਹੋਰ ਜਾਰੀ ਕੀਤਾ। ਫਿਰ ਉਹਨਾਂ ਨੇ ਕਿਹਾ, ਪਰਸੋਂ ਦੀ ਗੱਲ ਆ ਮੈਨੂੰ ਲੱਗਦਾ ਸਿਮਰਨ, ਇਹ 7 ਤਰੀਕ, ਫਿਰ ਉਹਨਾਂ ਨੇ ਵਾਪਸ ਫੇਰ ਕਿਹਾ ਵੀ ਅਸੀਂ ਇਹਨੂੰ ਬਹਾਲ ਕਰਾਂਗੇ, ਪਰ ਬਹਾਲ ਕਦੋਂ ਕਰਨਗੇ? ਗੱਲ ਤਾਂ ਇਸ ਚੀਜ਼ ਦੀ ਆ। ਉਸ ਤੋਂ ਪਹਿਲਾਂ ਕਿੰਨੇ ਫੈਸਲੇ ਲਏ ਜਾਣਗੇ ਜਿਹੜੇ ਸੈਨੇਟ ਤੇ ਸਿੰਡੀਕੇਟ ਤੋਂ ਬਿਨਾਂ ਹੀ ਹੋ ਜਾਣਗੇ? ਇਹ ਬੜੇ ਪਲੈਨਡ ਤਰੀਕੇ ਨਾਲ ਸਾਡੀ ਐਜੂਕੇਸ਼ਨ ਪਾਲਿਸੀ ਤੇ ਵੀ ਸੱਟ ਮਾਰੀ ਜਾ ਰਹੀ ਆ, ਸਾਡੀ ਨੌਜਵਾਨੀ ਤੇ ਵੀ ਸੱਟ ਮਾਰੀ ਜਾ ਰਹੀ ਆ। ਇੱਕ ਤਾਂ ਆਪਾਂ ਸਾਰੇ ਕਹਿਣਾ ਬੰਦ ਕਰ ਦੋ ਵੀ ਪੰਜਾਬ 'ਚ ਨਸ਼ਾ, ਪੰਜਾਬ ਨਸ਼ੇ ਨਾਲ ਮਰਿਆ। ਇੱਥੇ ਦਿਖਾਓ, ਆ ਤੁਸੀਂ ਬੈਠੇ ਹੋ, ਸਾਰੇ ਲੜ ਰਹੇ ਹੋ, ਦਿਖਾਓ ਮੈਨੂੰ ਕਿਹੜਾ ਨਸ਼ਾ ਕਰਦਾ। ਕੁਝ ਥੋੜੇ ਪੁਆਇੰਟਾਂ ਲਈ ਇਹ ਜਾਣ ਬੁੱਝ ਕੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਿਉਂ ਨਹੀਂ ਆਪਾਂ ਇਕੱਠੇ ਤੁਰ ਕੇ ਇਹ ਚੀਜ਼ਾਂ ਤੇ? ਉਹ ਬੱਚੇ ਬਿਮਾਰ ਨੇ, ਇਹ ਬਿਮਾਰੀ ਆ। ਜੇ ਉਹ ਬਿਮਾਰੀ ਲੰਬੇ ਸਮੇਂ ਤੋਂ ਚੱਲ ਰਹੀ ਆ, ਉਹਨੂੰ ਮਿਟਣ ਨੂੰ ਵੀ ਥੋੜਾ ਸਮਾਂ ਲੱਗੂਗਾ। ਪਰ ਜਦੋਂ ਤੁਹਾਡੇ ਵਰਗੇ ਨੌਜਵਾਨ ਸਾਥੀ ਤੇ ਸਾਡੇ ਬਜ਼ੁਰਗ ਜਿਹੜੇ ਆ ਸਾਹਮਣੇ ਬੈਠੇ ਨੇ, ਇਹਨਾਂ ਦਾ ਤਜਰਬਾ ਤੇ ਤੁਹਾਡਾ ਹੌਸਲਾ ਜਦੋਂ ਸੁਮੇਲ ਹੋ ਜਾਊਗਾ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਰੀਜਨ ਨੂੰ ਅੱਗੇ ਆਉਣ ਤੋਂ ਕੋਈ ਰੋਕ ਸਕੇ। ਇੰਨਾ ਖੇਤੀ ਪ੍ਰਧਾਨ ਸੂਬਾ ਆਪਣਾ, ਕੋਈ ਪਾਲਿਸੀ ਖੇਤੀ ਉੱਤੇ ਬਣ ਰਹੀ ਆ, ਕੋਈ ਪਾਲਿਸੀ ਐਜੂਕੇਸ਼ਨ ਤੇ ਬਣ ਰਹੀ ਆ, ਕੋਈ ਸਿਹਤ ਸੇਵਾਵਾਂ ਤੇ ਗੱਲ ਹੋ ਰਹੀ ਆ। ਅੱਜ ਜੇ ਇੰਟਰਵਿਊ ਤੁਸੀਂ ਸੁਣੋਗੇ ਤਾਂ ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ, ਕੋਈ ਮੁੱਦਿਆਂ ਦੀ ਗੱਲ ਹੀ ਨਹੀਂ ਕਰ ਰਿਹਾ। ਪੰਜਾਬ ਮੁੱਦਿਆਂ ਦੀ ਰਾਜਨੀਤੀ ਖਤਮ ਹੋ ਗਈ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹਣਾ ਕਿ ਇਹ Punjab University ਦੇ ਵਿੱਚ ਓਪਨ ਹਾਊਸ ਡਿਬੇਟਸ ਹੁੰਦੀਆਂ ਸੀ, ਜਿੱਥੇ ਸਾਰੇ ਕੈਂਡੀਡੇਟਸ ਆਪਦੀ ਆਪਦੀ ਗੱਲ ਰੱਖਦੇ ਸੀ ਵੀ ਤੁਸੀਂ ਨੌਜਵਾਨੋ ਸਾਨੂੰ ਵੋਟ ਕਿਉਂ ਪਾਓ। ਸਾਨੂੰ ਲਿੰਗਡੋ ਲਾ ਕੇ ਸਾਡੇ ਤੋਂ ਉਹ ਹੱਕ ਵੀ ਖੋਹੇ ਗਏ ਨੇ। ਤਾਂ ਹੀ ਇੱਕ ਜਿਹੜਾ ਇਹ 2012 ਤੋਂ 13 ਤੋਂ ਬਾਅਦ ਇੱਕ ਚੀਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਤੁਸੀਂ ਦੋ ਨੌਜਵਾਨ ਇੱਥੇ ਬੈਠੇ ਹੋ, ਤੁਸੀਂ ਇਹ ਲੜਾਈ ਵਿੱਢੋ ਕਿ ਉਸੇ ਤਰਜ਼ ਤੇ ਜਿਹੜਾ ਵਿਦਿਆਰਥੀ ਚੋਣਾਂ ਹੁੰਦੀਆਂ ਸੀ, ਕਿਉਂਕਿ ਲਿੰਗਡੋ ਨੇ ਅਜਿਹੇ ਕਾਨੂੰਨ ਸਥਾਪਿਤ ਕਰਤੇ, ਤੁਹਾਡੇ ਤੇ 751 ਦਾ ਪਰਚਾ ਤਾਂ ਤੁਸੀਂ ਚੋਣ ਨੋਮੀਨੇਸ਼ਨ ਨਹੀਂ ਭਰ ਸਕਦੇ। ਵਿਦਿਆਰਥੀ ਚੋਣਾਂ ਨੂੰ ਲਾਗੂ ਕਰਾਉਣਾ ਪਊਗਾ ਜੇ ਨੌਜਵਾਨੀ ਲੀਡਰਸ਼ਿਪ ਨੂੰ ਤੁਸੀਂ ਨੇ ਅੱਗੇ ਕਰਨਾ। ਮੈਂ ਚਾਹਣਾ ਵੀ 117 ਬੰਦੇ ਜਿਹੜੇ ਪੰਜਾਬ ਵਿਧਾਨ ਸਭਾ 'ਚ ਬੈਠਦੇ ਨੇ, ਉਹ ਇੱਕ ਚੰਗੀ ਸੋਚ ਵਾਲੇ ਹੋਣ।
ਉਹ ਚੰਗੀ ਸੋਚ ਵਾਲੇ ਹੋਣ, ਕੱਲੇ ਕੱਲੇ ਮੁੱਦੇ ਤੇ ਗੱਲ ਕਰਨ, ਨਾ ਕਿ ਹੁਣ ਜਿਵੇਂ ਹੀ ਤੁਸੀਂ ਇਕੱਠੇ ਹੋ ਕੇ ਤੁਰ ਪੈਂਦੇ ਹੋ, ਜਿਹੜਾ ਫੈਸਲਾ ਆ ਜਾਂਦਾ, ਕੋਈ ਹਿੰਮਤ ਹੀ ਨਹੀਂ ਕਰਦਾ ਕਿਸੇ ਦੇ ਖਿਲਾਫ ਬੋਲਣ ਦੀ। ਮੈਂ ਧੰਨਵਾਦ ਕਰਦਾ ਕਿਸਾਨ ਜਥੇਬੰਦੀਆਂ ਨਾਲ, ਜਦੋਂ ਧਰਨਾ ਲੱਗਿਆ ਸੀ, ਕੱਲਾ ਦਲਵੀਰ ਸਿੰਘ ਗੋਲਡੀ ਐਮਐਲਏ ਬਿੱਲਾ ਮੇਰੇ ਨਾਲ ਸੀ। ਅਸੀਂ ਪੈਦਲ ਜਦੋਂ ਗਏ, ਸਾਡਾ ਤੁਸੀਂ ਨੇ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਜਿਹੜਾ ਬੰਦਾ ਸਹੀ ਕੰਮ ਕਰੂਗਾ ਉਹਨੂੰ ਤੁਸੀਂ ਵੀ ਪਛਾਣਦੇ ਹੋ, ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਸਾਰੇ ਪਛਾਣਦੇ ਨੇ।